ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਲੱਗੇ ਸੀਗੇ ਅੱਜ ਦੇ ਵਲੌਗ ਦੀ ਸ਼ੁਰੂਆਤ ਕਰਨ। ਮਹਾਰਾਜ ਦੀ ਕਿਰਪਾ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਅੱਜ ਚੱਲੇ ਆਂ ਕਿਤੇ, ਤੇ ਆਪਾਂ ਹੋ ਗਏ ਸੀਗੇ ਰੈਡੀ ਜਾਣ ਨੂੰ। ਬਾਅਦ ਚ ਸੁੱਖਾ ਹੁਣੀ ਘਰੇ ਆ, ਦੇਖੋ ਕੀ ਕੁਛ ਕਰਦੀਆਂ ਅੱਜ ਇਹ। ਤੇ ਆਣ ਕੇ ਬਾਕੀ ਦਾ ਬਣਾਵਾਂਗੇ ਆਪਾਂ ਵਲੌਗ। ਆਪਾਂ ਚੱਲੇ ਆਂ ਬਾਬਾ ਜੀ ਤੇ।
ਭਾਂਡੇ ਵੀ ਮਾਂਜ ਲਏ, ਝਾੜੂ ਵੀ ਫੇਰਤਾ, ਕਮਰੇ ਵੀ ਬਸ ਪੋਚੇ ਲਾਉਣੇ ਰਹਿ ਗਏ। ਤੇ ਹੁਣ ਅਸੀਂ ਆਪਦੀ ਰੋਟੀ ਬਣਾਉਂਦੇ ਪਏ ਆਂ। ਰੋਟੀ ਖਾ ਕੇ ਫਿਰ ਦੇਖਦੇ ਹਾਂ ਕੀ ਕੁਛ ਕਰਨੇ ਆ। ਕਿਚਨ ਸਾਫ਼ ਕਰ ਦਈਏ, ਨਾਲ ਰੂਮਸ 'ਚ ਵੀ ਪੋਚਾ ਲਾ ਦਈਏ, ਫਿਰ ਦੇਖਦੇ ਹਾਂ ਕੀ ਕਰਦੇ ਹਾਂ। ਓਨਾ ਟਾਈਮ ਨਾਲ ਮੰਮੀ ਵੀ ਆ ਜਾਣਗੇ। ਅੱਜ ਆਪਾਂ ਇਸ ਡੱਬੀ ਦੇ ਉੱਤੇ ਕਰਾਂਗੇ ਪੇਂਟ ਔਰ ਇਹਨੂੰ ਵਧੀਆ ਜਿਹੀ ਬਣਾ ਦਾਂਗੇ, ਇਹਦੀ ਫਾਈਨਲ ਲੁੱਕ ਵੀ ਦਿਖਾਵਾਂਗੇ। ਲਓ ਜੀ, ਆਪਣਾ ਡੱਬੀ ਬਣ ਕੇ ਹੋ ਗਈ ਤਿਆਰ, ਵਧੀਆ ਡੈਕੋਰੇਟ ਕਰਤੀ। ਦੇਖੋ। ਆ ਗਏ ਸੀ ਗੁਰਦੁਆਰੇ ਤੇ ਸਾਡੀ ਮਾਨੋ ਬਿੱਲੀ ਨਾ ਗੁੱਸੇ ਹੋਈ ਫਿਰਦੀ ਹੈ। ਮਾਨੋ, ਕੀ ਹੋਇਆ ਈ? ਹਾਏ, ਧੁੱਪੇ ਕਿਉਂ ਬੈਠੀ? ਛਾਵੇਂ ਚੱਲ ਜਾ। ਆ ਜਾ, ਆ ਜਾ, ਆ ਜਾ ਮਾਨੋ। ਮੰਮੀ ਉਧਰ ਵੇਖੀਂ।
ਕੀ ਕਰਦੀ ਆ?
ਗੁੱਸੇ ਹੋਈ ਫਿਰਦੀ, ਧੁੱਪੇ ਡੈਡੀ ਨਾਲ।
ਇਹ ਕਾਹਤੋਂ ਗੁੱਸੇ ਹੋਈ ਆ?
ਡੈਡੀ ਵੇਖਿਆ ਨਹੀਂ ਕਿੰਨੇ ਦਿਨ ਹੋ ਗਏ, ਦੁੱਧ ਵੀ ਨਹੀਂ ਪੀਂਦੀ, ਥੋੜ੍ਹਾ ਜਿਹਾ ਪੀਂਦੀ ਹੈ, ਬਾਕੀ ਛੱਡ ਦਿੰਦੀ, ਗੁਜ਼ਾਰੇ ਜੋਗਾ ਪੀਂਦੀ ਹੈ।
ਛੱਡ ਦੇ, ਸਾਡਾ ਕੀ ਜਾਣਾ, ਮਰ ਭੁੱਖੀ ਹੈਂ।
ਡੈਡੀ ਨਾਲ ਗੁੱਸੇ ਹੋਈ ਫਿਰਦੀ ਹੈ।
ਲੈ, ਹੁਣ ਅਗਲਾ ਤੇਰਾ ਕਰਕੇ ਕਿਤੇ ਜਾਣੋਂ ਛੱਡ
ਉਹੀ ਤਾਂ ਹੈ, 6 ਦਿਨ ਹੋਰ ਲੱਗਣੇ ਡੈਡੀ ਨੂੰ। ਆਂਦੀ ਹੈ, ਰੋਟੀ ਖਾਂਦੀ ਹੈ, ਥੋੜ੍ਹਾ ਜਿਹਾ ਦੁੱਧ ਪੀਂਦੀ ਹੈ, ਫਿਰ ਆਪਦਾ ਗੁੱਸਾ ਕੱਢਣ ਲੱਗ ਜਾਂਦੀ ਹੈ। ਉਹਦੇ ਅੱਗੇ ਲਿਟਦੀ ਪਈ ਸੀ ਮਿੱਟੀ 'ਚ।
ਲੇਟੀ ਜਾ।
ਵੇਖੀਂ, ਧੁੱਪੇ ਬੈਠੀ ਹੈ। ਬੇਬੇ, ਤੈਨੂੰ ਕਿਸੇ ਨੇ ਸਜ਼ਾ ਦਿੱਤੀ, ਤੂੰ ਧੁੱਪੇ ਬੈਠ।
ਛੱਡ ਜਾ। ਜਾਨੀ ਹੈ ਕਿ ਨਹੀਂ?
ਨਹੀਂ ਮੰਮੀ, ਭਜਾਈਂ ਨਾ ਵਿਚਾਰੀ ਨੂੰ, ਅੱਗੇ ਗੁੱਸੇ ਹੋਈ ਵੀ ਹੈ। ਡੈਡੀ ਡੈਡੀ ਕੀ ਕਰਦੇ ਪਏ ਸੀ?
ਰਹਿ ਗੁੱਸੇ।
ਵੀਡੀਓ ਕਾਲ ਕਰਾਂ?
ਕੀ? ਉਹ ਲਾਹੁੰਦੇ ਆ।
ਕੀ?
ਉਹ ਜਿਹੜੇ ਪਹੁੰਚੇ ਆ ਉੱਥੇ ਹੁਣ।
ਆ ਗਈ, ਆ ਗਈ, ਆ ਗਈ। ਸ਼ੁਕਰ ਹੈ, ਸ਼ੁਕਰ ਛਾਵੇਂ ਆ ਗਈ, ਬੈਠੀ ਰਹੀ ਵਿਚਾਰੀ। ਲੈ, ਫਿਰ ਜਾ ਕੇ ਧੁੱਪੇ ਬਹਿ ਗਈ। ਆ ਬੈਠੀ ਵੇਖ ਮੰਮੀ ਉਧਰ।
ਮੇਰੀ ਤੂੰ ਧੌਣ ਤੋੜ ਦੇਣੀ, ਉਹਨੂੰ ਦਿਖਾਉਂਦੀ ਦਿਖਾਉਂਦੀ। ਮਰ ਪਰੇ।
ਅਸੀਂ ਕੱਪੜੇ ਕੁੱਪੜੇ ਵੀ ਧੋ ਲਏ ਨੇ, ਰਾਤ ਨੂੰ ਵੀ ਧੋਤੇ ਸੀ, ਫਿਰ ਥੋੜ੍ਹੇ ਪਏ ਸੀ, ਉਹ ਵੀ ਧੋ ਲਏ, ਪੋਚੇ ਵੀ ਲਾ ਲਏ, ਰਸੋਈ ਵੀ ਸਾਫ਼ ਕਰਤੀ, ਇੱਕ ਡੱਬੀ ਵੀ ਤਿਆਰ ਕਰਤੀ।
ਉਹ ਧੁੱਪੇ ਸੁੱਕਦੀ ਪਈ।
ਪਹੁੰਚ ਗਏ ਅਗਲੇ।
ਤੇ ਹੁਣ ਦੇਖੋ ਮੰਮੀ, ਸਾਨੂੰ ਭੁੱਖ ਲੱਗੀ, ਕੁਛ ਬਣਾ ਦਿਓ। ਮੰਮੀ ਸਾਡੀ ਅੱਜ ਗਈ ਜਿਹੜੀ ਸੀ, ਸਾਨੂੰ ਰੋਟੀ ਖਾਣ ਦਾ ਸਵਾਦ ਨਹੀਂ ਆਇਆ। ਭੁੱਖ ਵੀ ਲੱਗੀ, ਹੁਣ ਭੁੱਖ ਲੱਗੀ ਹੈ ਮੰਮੀ, ਭੁੱਖ ਲੱਗੀ ਹੈ।
ਭੁੱਖ ਲੱਗੀ।
ਐਵੇਂ ਮੈਂ ਤੁਹਾਨੂੰ ਉਸ ਦਿਨ ਸਾਰਿਆਂ ਨੂੰ ਕਿਹਾ ਸੀ ਨਾ ਕਿ ਮਨਪ੍ਰੀਤ ਜਦੋਂ ਬੋਲਦਾ ਸੀਗਾ ਉਦੋਂ ਮਨਪ੍ਰੀਤ ਨੂੰ ਤੇ 2 ਮਿੰਟਾਂ ਵਾਸਤੇ ਮੰਮੀ ਨੇ ਬਣਾ ਦਿੱਤਾ, ਤੇ ਹੁਣ ਅਸੀਂ ਕਿਹਾ ਨਾ ਤੇ ਹੁਣ ਮੰਮੀ ਕਹਿੰਦੀ ਮੈਨੂੰ ਕੁਝ ਬਣਾ ਕੇ ਦੇਵੋ। ਮੰਮੀ।
ਮੈਂ ਤਾਂ ਤੁਸੀਂ ਮਾਰ ਖਾ ਲੈਣੀ ਆ ਹੁਣ, ਹੋਰ
ਬਣਾ ਦਿਓ, ਭੁੱਖ ਲੱਗੀ ਹੈ।
ਜਾਨ ਨਿਕਲਦਾ ਹੀ ਹੈ, ਚੂਹੇ ਕੁੱਦੀ ਜਾਂਦੇ ਢਿੱਡ 'ਚ।
ਬਿੱਲੀ, ਇਹਦੇ ਢਿੱਡ 'ਚ ਚੂਹੇ ਕੁੱਦਦੇ ਪਏ, ਖਾ ਜਾ ਇਹਨੂੰ, ਚੂਹੇ ਆ ਜਾਣਗੇ ਤੇਰੇ ਕੋਲ। ਲੱਗੀ ਸੀ ਭੁੱਖ ਤੇ ਅਸੀਂ ਲੈ ਆਂਦੀ ਮੈਗੀ और हम घर से तोड़ेंगे आज मटर। ਫਾਈਨਲੀ ਮਟਰ ਤੋੜਾਂਗੇ ਅਸੀਂ।
ਆ ਜਾਓ, ਤੋੜ ਕੇ ਲਿਆਈਏ।
ਟਮਾਟਰ ਪਿਆਜ਼ ਵੀ ਪਾਵਾਂਗੇ ਮੈਗੀ ਮੇਂ। ਔਰ ਮੰਮੀ ਆ ਜਾਂਦੀ ਨਹੀਂ, ਇਹ ਤਾਂ ਪਿੱਛੇ ਹੀ ਆ ਗਈ ਸਾਡੇ।
ਚੱਲ ਚੱਲ, ਰੋਟੀ ਖਾ ਲਈ ਹੁਣ ਬਸ।
ਕਹਿੰਦੀ ਮੈਨੂੰ ਤੁਹਾਡਾ ਘਰ ਕੁਛ ਜ਼ਿਆਦਾ ਵਧੀਆ ਲੱਗਿਆ। ਅੱਛਾ, ਚੱਲ ਆ ਜਾਓ।
ਮਸ਼ੀਨ ਕਿਉਂ ਨਹੀਂ ਅੰਦਰ ਕੀਤੀ?
ਆ ਲੈ, ਆ ਸ਼ਾਮੇ ਬੈਠੀ ਇੱਥੇ।
ਮਸ਼ੀਨ ਅੰਦਰ ਕਿਉਂ ਨਹੀਂ ਕੀਤੀ?
ਅੱਜ ਮੈਂ ਇੱਧਰਲੇ ਪਾਸੋਂ ਹੀ ਝਾੜੂ ਫੇਰੀ ਸਾਰੀ।
ਚੱਲ ਵਧੀਆ ਕੀਤਾ।
ਮਟਰ ਤੋੜ ਲਓ, ਮਿੱਠੇ ਨੇ, ਤੁਸੀਂ ਖਾਧੇ ਸੀ? मैगी में डालेंगे।
ਮਿੱਠੇ ਆ ਮਟਰ ਤਾਂ। ਚਲੋ ਵੀ।
ਛੋਟੇ ਛੋਟੇ ਨਾ ਤੋੜੇ, ਵੱਡੇ ਵੱਡੇ ਤੋੜੇ।
ਨਾ ਬੀਜਦੇ ਤਾਂ ਆਸ ਨਹੀਂ ਹੋਣੀ ਸੀ, ਬੀਜੇ ਆ ਤਾਂ ਆਸ ਤਾਂ ਹੈਗੀ ਸੀ ਨਾ ਵੀ ਹੋ ਜਾਣਗੇ, ਖਾਵਾਂਗੇ। ਐਰਕੀ ਤੇ ਥੋੜੇ ਬੀਜੇ, ਅਗਲੇ ਸਿਆਲਾਂ ਨੂੰ ਮਹਾਰਾਜ ਸੁੱਖ ਰੱਖੇ, ਜ਼ਿੰਦਗੀ ਰਹੀ ਤਾਂ ਵਾਹਵਾ ਬੀਜਾਂਗੇ। ਹੋਰ ਇਹ ਨਾ ਤੋੜੇ ਤਾਂ ਇਹ ਵਿੱਚੋਂ ਪੱਕ ਜਾਣੇ, ਮੁੜ ਕੇ ਸਵਾਦ ਵੀ ਨਹੀਂ ਲੱਗਣੇ। ਮੈਂ ਰਾਤੀ ਪਾਣੀ ਇੱਥੇ ਆਇਆ ਸੀ ਤੇ ਮੈਂ ਪਾਣੀ ਪਾਤਾ ਸੀ ਸਾਰਿਆਂ ਨੂੰ। ਮੈਂ ਕਿਹਾ ਪਾਣੀ ਨਾ ਸੁੱਕੇ ਪਏ ਸੀਗੇ।
ਮਾਨੋ ਮਸਤੀ ਚ ਬੈਠੀ ਆ ਆਪਦੀ ਚ।
ਮਾਣੋ ਦੇਖਦੀ ਸੀ ਤੇਰੇ ਡੈਡੀ ਨੂੰ।
ਨਾ ਨਾ, ਆ ਨਾ ਨਾ ਨਾ, ਆ ਛੋਟੇ ਨੇ।
ਦੇਖ ਦੇਖ ਕੇ ਤੋੜੂਗੀ।
ਉਹ ਉੱਥੇ ਉਧਰਲੇ ਪਾਸੇ ਹੈਗੇ ਨੇ ਵੱਡੇ।
ਜਿਨ੍ਹਾਂ ਚ ਹੋਣਗੇ ਦਾਣੇ। ਆਏ ਨਿੱਕੇ ਤੋੜ ਕੇ ਕੀ ਕਰਨੇ ਆ? ਆ ਮੂਲੀਆਂ ਵੀ ਪੱਟਣ ਵਾਲੀਆਂ ਹੋਈਆਂ। ਇਹਨਾਂ ਨੂੰ ਕੋਈ ਹੱਥ ਹੀ ਨਹੀਂ ਲਾਉਂਦਾ। ਆ ਵੇਖ ਸੁੱਕਾ, ਤੁਸੀਂ ਕਹਿੰਦੀ ਆ। ਮੈਂ ਉਦੋਂ ਤੇਰੇ ਡੈਡੀ ਨੂੰ ਕਿਹਾ ਹੋਰ ਬੀਜ ਲਈਏ, ਕਹਿੰਦਾ ਬਹੁਤ ਆ ਇੰਨੇ। ਅਗਲੇ ਸਿਆਲਾਂ 'ਚ ਆਪ ਹੀ ਬੀਜ ਮੰਗਾ ਕੇ ਇੱਧਰ।
ਮਟਰ ਖਾ ਲਓ।
ਮੈਨੂੰ ਕਹਿੰਦਾ ਨਿਰੇ ਮਟਰ ਮਟਰ ਹੀ ਕਰਨੇ ਆ ਹੁਣ।
ਆਪਣੇ ਘਰੇ ਇੱਕ ਖਰਗੋਸ਼ ਸੀ ਨਾ ਪਹਿਲਾਂ ਮੰਮੀ, ਉਹਨੇ ਸਾਰੇ ਆਸ ਖਾ ਜਾਣੇ ਸੀ ਪੱਤੇ। ਜੇ ਹੁਣ ਹੁੰਦਾ ਤਾਂ ਵਿਚਾਰਾ।
ਉਹਨੇ ਖਾਦੇ ਸੀ ਮੇਰੇ ਪੱਤੇ ਉਹ।
ਉਹ ਬੈਂਗਣ ਦੇ ਬੂਟੇ ਸੀ ਉਦੋਂ। ਉਹਦੇ ਪੱਤੇ ਖਾਦੇ ਸੀ।
ਬੈਂਗਣ ਦੇ ਬੂਟੇ ਨੂੰ ਤਾਂ ਉਹਨੇ ਮਰੋਂਡੀ ਦਿੱਤਾ, ਮੈਨੂੰ ਬੜਾ ਹੀ ਗੁੱਸਾ ਚੜਿਆ।
ਬਸ ਉਹਦੇ ਡੰਡਲ ਦਿਖਦੇ ਸੀਗੇ ਹੈਗੇ ਨੇ। ਛੋਟੂ ਜਿਹਾ ਸੀਗਾ, ਪਤਾ ਨਹੀਂ ਕਿੱਥੇ ਗਿਆ ਚਲਾ ਸੀ ਵਿਚਾਰਾ। ਗੋਸ਼ੂ ਰਾਮ ਸੀ।
ਪਈਆਂ ਤਾਂ ਪਈਆਂ ਨੇ ਮੂਲੀਆਂ।
ਮੰਮੀ, ਮਟਰ ਤੋੜਨ ਆਏ ਸੀ ਆਪਾਂ।
ਮੈਂ ਕਿਹਾ ਪੱਟ ਕੇ ਰੱਖ ਲਵਾਂ, ਫਿਰ ਇਹ ਰਹਿੰਦੀਆਂ ਰਹਿ ਜਾਂਦੀਆਂ, ਉਹ ਵੀ ਸਾਰੀਆਂ ਪੱਕ ਗਈਆਂ।
ਭੁੱਖ ਲੱਗੀ ਹੈ।
ਮੂੰਹ ਆ ਲੈ, ਬਚ ਗਿਆ। ਆ ਲੈ, ਬਚ ਗਿਆ। ਆ ਫੜ।
ਲੈ ਆ ਜਾਓ, ਆ ਤੁਸੀਂ ਮਟਰ ਕੱਢੋ ਤੇ ਮੈਂ ਪਿਆਜ਼ ਤੇ ਟਮਾਟਰ ਚੀਰਾਂ।
ਆ ਪੱਕੇ ਪਏ ਨੇ ਸਾਰੇ ਆ। ਇਹਨਾਂ ਨੂੰ ਤਾਂ ਭਾਵੇਂ ਗਮਲੇ 'ਚ ਵੀ ਬੀਜ ਲਵੇ ਨਾ, ਟਮਾਟਰ ਤਾਂ ਵੀ ਵਾਧੂ ਨਿਕਲ ਆਉਂਦੇ ਨੇ। ਸੁੱਖਾ, ਮੈਨੂੰ ਚੇਤਾ ਕਰਾਉਣਾ, ਮੈਂ ਉਹ ਬੀਜਣਾ। ਕੀ ਤੈਨੂੰ ਮੈਂ ਕਿਹਾ ਸੀ ਕੁਛ?
ਅਦਰਕ।
ਅਦਰਕ ਮਾਰਚ 'ਚ ਬੀਜ ਹੋਣਾ ਉਹ, ਮੈਨੂੰ ਤੂੰ ਚੇਤਾ ਕਰਾਉਣਾ। ਕੋਈ ਬਣਾ ਕੇ ਲਿਆਂਦੀ, ਮੈਂ ਕਿਹਾ ਪਿਛਲੇ ਵਾਰੀ ਵੀ ਪਾਈ ਸੀ ਵਲੌਗ 'ਚ।
ਹੋਰ ਹਾਂ, ਤੇਲ ਗਰਮ ਹੁੰਦਾ ਉਹਨਾਂ ਟਾਈਮ ਨੂੰ। ਮੈਗੀ ਅੱਡ ਕਰ ਦਿਓ, ਮਸਾਲਾ ਥੋੜੀ ਕੌਲੀ ਚ ਕਰ ਦਿਓ।
ਅੱਜ ਇਹ ਕਹਿੰਦੀਆਂ ਸਾਨੂੰ ਵੀ ਬਣਾ ਕੇ ਦੇ।
ਹੋਰ ਆ ਮੇਰਾ ਸਮਾਨ ਸਾਰਾ ਕੱਟਿਆ ਪਿਆ ਬਸ।
ਮੈਂ ਤਾਂ ਕਿਹਾ ਸੀ ਨੂਡਲ ਘਰੇ ਬਣਾ ਦਿੰਦੀ ਤੁਹਾਨੂੰ ਚੌਮਿਨ।
ਉਹ ਟਾਈਮ ਲੱਗਦਾ ਫਿਰ।
ਉਹ ਟਾਈਮ ਬਹੁਤ ਲੱਗਦਾ, ਉਹ ਫਿਰ 15 ਮਿੰਟ ਤੁਹਾਨੂੰ ਰੈਸਟ ਚਾਹੀਦੀ ਆ।
15 ਮਿੰਟ ਰੈਸਟ ਔਰ ਬਣਨ ਤੇ ਵੀ ਫਿਰ ਟਾਈਮ ਲੱਗਦਾ, ਸ਼ੇਪ ਬਣਾਉਣੀ ਪੈਂਦੀ ਹੈ, ਫਿਰ ਉਹਨੂੰ ਬੋਇਲਿੰਗ ਕਰਨਾ ਪੈਂਦਾ।
ਮੈਂ ਨਵੀਂ ਸ਼ੇਪ ਸੋਚੀ ਸੀਗੀ, ਤਾਂ ਕਰਕੇ ਕਹਿੰਦੀ ਸੀਗੀ ਬਣਾ ਲੈਂਦੇ ਆ।
ਫਿਰ ਕਿਸ ਦਿਨ ਬਣਾ ਲਾਂਗੇ।
ਫਿਰ ਕਿਸੇ ਦਿਨ ਬਣਾਵਾਂਗੇ। ਹੁਣ ਅੱਜ ਤਾਂ ਮੇਰਾ ਵੀ ਸਿਰ ਬਹੁਤ ਦੁਖਦਾ ਆ।
ਹੋ ਗਿਆ ਗਰਮ?
ਚਾਹ ਪੀ ਕੇ ਸਹੀ ਹੋਣਾ ਮੇਰਾ ਸਿਰ। ਹਾਂ, ਹੋ ਗਿਆ। ਮੈਂ ਉੱਥੋਂ ਦੀ ਚਾਹ ਨਹੀਂ ਪੀ ਕੇ ਆਈ, ਰੋਟੀ ਖਾ ਲਈ ਸੀ, ਪ੍ਰਸ਼ਾਦਾ ਇੱਕ ਛਕ ਲਿਆ ਸੀਗਾ, ਚਾਹ ਨਹੀਂ ਪੀਤੀ ਸੀ।
ਮਟਰ ਹੀ ਬਾਹਰ ਆਏ ਜਾਂਦੇ, ਪਾਣੀ ਹੈ ਵਿੱਚ।
ਮਟਰਾਂ ਨੇ ਪਟਾਕੇ ਮਾਰਦੇ ਆ ਵਿੱਚ। ਤੂੰ ਉਹਦੇ ਚੋਂ ਪਾਣੀ ਕਿਉਂ ਨਹੀਂ ਕੱਢਿਆ?
ਪਾਣੀ ਮੈਂ ਕਿਹਾ ਚੱਲ ਉਹਦੇ ਵਿੱਚ ਉਵੇਂ ਕਰ ਲਾਂਗੀ।
ਲੈ।
ਇਹ ਵੀ ਅੱਜ ਪਹੁੰਚ ਗਏ ਸੀ, ਕੱਲ ਸ਼ਾਮ ਨੂੰ ਪਹੁੰਚੇ ਸੀਗੇ ਤੇ ਦੋ, ਹਾਂ, ਅੱਜ ਦਾ ਦਿਨ ਤਾਂ ਉਹ ਲਾਉਂਦੇ ਆ ਹਲੇ ਤਾਂ ਸਮਾਨ ਜਿਹੜਾ ਲੈ ਕੇ ਗਏ ਸੀ ਕਿ ਉਹ ਸੇਵਾ ਚੱਲਦੀ ਆ।
2 ਦਿਨ ਰਹਿਣਗੇ। ਮਸਾਲਾ ਅੱਡ ਕੱਢ ਇਹਦਾ।
ਲੱਗੀ ਆ।
ਉਹ ਹੀ ਇਹਦੇ ਵਿੱਚ ਪਾਣਾ ਔਰ ਉੱਤੋਂ ਐਕਸਟਰਾ ਨਹੀਂ ਪਾਣਾ।
ਤੇ ਕੱਲ ਕਹਿੰਦੇ ਸੀ ਦਰਸ਼ਨ ਮੇਲੇ ਕਰਾਂਗੇ, ਪਰਸੋਂ ਨੂੰ ਵਾਪਸੀ ਆ। ਮੇਰੇ ਹਿਸਾਬ ਨਾਲ ਵਾਪਸ ਆਉਂਦਿਆਂ ਨੂੰ ਫੇਰ 4 ਦਿਨ ਲੱਗ ਜਾਣਗੇ।
ਫੇਰ 4 ਦਿਨ ਲੱਗ ਜਾਣੇ ਆ।
ਹਾਂ, ਤੇ
ਉਹਨੇ ਚੁੱਕਣਾ ਆਪਣਾ ਉੱਥੇ ਜਾਣਾ ਹੈ। ਤੁਸੀਂ ਮਸਾਲਾ ਕੱਢੋ ਇਹਦਾ।
ਹੋਰ ਮੈਂ ਕਿਹਾ ਕੋਲੀ ਚ ਕੱਢ ਦਿੰਨੀ ਆ ਮਸਾਲਾ।
ਚਾਹ ਵੀ ਆਪਣੀ ਬਣ ਚੱਲੀ ਆ।
ਚਾਹ ਬਣ ਚੱਲੀ ਆ, ਮੈਂ ਢੱਕੀ ਨਹੀਂ ਉੱਪਰੋਂ।
ਪਹਿਲਾਂ ਨਹੀਂ ਲੱਗੀ ਸੀ ਭੁੱਖ, ਹੁਣ ਲੱਗ ਗਈ ਬਹੁਤ।
ਤੁਸੀਂ ਰੋਟੀ ਖਾਧੀ ਨਹੀਂ?
ਜੀ ਨਹੀਂ ਕੀਤਾ ਅੱਜ ਰੋਟੀ ਖਾਧੀ, ਇੱਕ ਇੱਕ ਫੁਲਕਾ, ਜੀ ਨਹੀਂ ਕੀਤਾ ਬਟ। ਚਾਹ ਚੋ ਅਦਰਕ ਪਾ ਦਿਓ।
ਅੱਜ ਉੱਥੇ ਸੀਗੀ, ਬਾਬੇ ਨੇ ਨਾ ਸਬਜ਼ੀ ਤਾਂ ਸੀਗੀ ਔਰ ਸਵੇਰੇ ਕੜੀ ਸੀਗੀ ਨਾਸ਼ਤੇ ਨਾਲ ਚੌਲਾਂ ਨਾਲ, ਤੇ ਜਦੋਂ ਰੋਟੀ ਖਾਣ ਲੱਗੇ ਬਾਬੇ ਨੇ ਬਣਾਏ ਸੀ ਆਲੂ ਮਟਰ ਗਾਜਰਾਂ ਤੇ ਵਿੱਚ ਨੀਰਾ ਤੇਲ, ਉੱਤੇ ਉੱਤੇ ਤੇਲ ਤੈਰੇ।
ਉਬਲ ਗਈ ਚਾਹ।
ਮੈਂ ਤਾਂ ਫਿਰ ਸੁੱਕੀ ਜੀ ਸਬਜ਼ੀ ਪਵਾਈ, ਇੱਕ ਪ੍ਰਸ਼ਾਦਾ ਛਕ ਲਿਆ। ਮੈਂ ਕਿਹਾ ਹੁਣ ਇੱਕ ਚੱਲ, ਭੁੱਖ ਜੀ ਲੱਗੀ ਸੀਗੀ।
ਦੁਪਹਿਰੇ ਨਹੀਂ ਬਣੇ ਸੀ ਤੇ
ਫਿਰ ਮੈਂ ਇੱਕ ਪ੍ਰਸ਼ਾਦਾ ਛਕ ਕੇ ਆਈ, ਮੈਂ ਕਿਹਾ ਆਪੇ ਦੇਖੀ ਜਾਊਗੀ ਸ਼ਾਮ ਤੱਕ। ਹੁਣ ਇਹ ਕਹਿੰਦੇ ਅਸੀਂ ਮੈਗੀ ਖਾਣੀ ਹੈ ਤੇ ਮੈਂ ਕਿਹਾ ਚੱਲ ਬਣਾ ਲੈਂਦੇ ਹਾਂ।
ਹੋ ਗਿਆ ਮਸਾਲਾ?
ਇੱਕ ਰਹਿ ਗਿਆ ਪੈਕਟ।
ਮੈਂ ਅਦਰਕ ਕੁੱਟਦਾ।
ਹਾਂ, ਚਾਹ ਚ ਪਾਉਣ ਨੂੰ ਅਦਰਕ ਕੁੱਟ ਦੇ ਥੋੜਾ ਜਿਹਾ।
ਥੋੜੀ ਦੇ ਦੋ ਫਰਿੱਜ ਚੋਂ।
ਥੋੜੀ ਪਾਈ, ਸੰਗ ਨਾ ਸਾੜ ਤੂੰ।
ਆ ਟੇਸਟ ਤਾਂ ਆਵੇ ਫਿਰ।
ਨਹੀਂ, ਟੇਸਟ ਆਉਂਦਾ ਆ।
ਨਹੀਂ ਨਹੀਂ, ਦੇ ਦੋ ਥੋੜੀ ਜੈਸੇ ਥੋੜੀ ਅਦਰਕ ਫੜਾਈ।
ਤੇਰੇ ਲਈ ਟੇਸਟ ਬਹੁਤ ਹੁੰਦਾ ਆ ਤੇ ਸਾਡੇ ਲਈ ਤਾਂ ਸੰਗ ਸੜ ਜਾਂਦਾ ਵਾ।
ਅਦਰਕ ਫੜਾਈ ਥੋੜਾ ਜਿਹਾ। ਟੇਸਟ ਤਾਂ ਆਵੇ ਮਾੜਾ ਮੋਟਾ। ਟਮਾਟਰ ਪਾਤੇ ਮੰਮੀ ਨੇ।
ਉਦਣ ਆਪਾਂ ਸਮਾਨ ਕਰਦੇ ਸੀ ਜਿੱਦਣ ਸੈੱਟ, ਉਦਣ ਬਣਾਈ ਸੀਗੀ ਮੈਗੀ। ਮੈਂ ਸਿੱਧੀ ਬਣਾਤੀ।
ਮੰਮੀ ਸਿੰਪਲ ਬਣਾਉਂਦੀ ਹਮੇਸ਼ਾ।
ਉਦਣ ਭੁੱਖ ਵੀ ਬਹੁਤ ਜ਼ਿਆਦਾ ਲੱਗੀ ਸੀ।
ਅੱਜ ਵੀ ਵੈਸੇ ਬਹੁਤ ਜ਼ਿਆਦਾ ਲੱਗੀ, ਮੈਂ ਕਿਹਾ ਫਿਰ ਥੋੜਾ ਜਿਹਾ ਤਾਂ ਤੜਕਾ ਤੁੜਕਾ ਲਾਈਏ।
ਨਹੀਂ।
ਉਹਦੇ ਚ ਦੁੱਧ ਵੀ ਪਾ ਦੋ ਮੰਮੀ ਚਾਹ ਚ। ਜੈਸੇ ਫੜਾਈ ਦੁੱਧ।
ਮਾੜਿਆ ਜਿਹਾ ਹੋਰ ਇਹਦੇ ਲਗੇ ਅਦਰਕ।
ਉੱਤੋਂ ਮਸਾਲਾ ਹੋਰ ਪਾਉਣਾ?
ਨਹੀਂ, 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 ਆਹੀ ਮਸਾਲਾ।
ਮਾੜਾ ਜਿਹਾ ਨਮਕ ਪਾ ਦੀਂ। ਆਹ ਜਿਹੜਾ ਸਮਾਨ ਆ, ਉਹਦੇ ਲਈ ਨਮਕ ਤਾਂ ਚਾਹੀਦਾ।
ਥੋੜਾ ਜਿਹਾ ਪਾਵਾਂਗੇ ਬਸ।
ਪਾ ਦੇ।
ਜ਼ਿਆਦਾ ਨਹੀਂ।
ਬਸ। ਨਮਕ ਦੇ।
ਇੰਨਾ ਕੁ ਬਹੁਤੇ ਆ ਵੀ ਜ਼ਿਆਦਾ ਹੈ?
ਹਾਂ, ਪਾ ਦੇ। ਬਸ। ਪਤਾ ਲਿਫਾਫੇ ਸਾਰੇ ਮਾਂ ਸੱਟਿਆ। ਮਸਾਲਾ ਵੀ ਧੂੜ ਦੇ ਉੱਤੇ।
ਤੋੜਤਾ। ਮੰਮੀ ਨੇ ਬੋਲਿਆ ਤਾਂ ਮੈਂ ਤੋੜਤਾ।
ਕੀ ਬਣਾ, ਮੈਗੀ ਦਿੱਤੀ ਆ ਧਰ।
ਅੱਧੀ ਅੱਧੀ।
ਕਿਉਂ ਅੱਧੀ ਅੱਧੀ? ਚਾਹ ਪੂਰੀ ਬਣੀ ਪਈ ਆ, ਮੈਗੀ ਬਸ ਰਿੱਝਣੀ ਆ।
ਅੱਧੀ ਅੱਧੀ, ਅੱਧੀ ਅੱਧੀ ਬਣਾਈ।
ਪਾ ਕੇ ਬਾਹਰ ਲੈ ਆਇਓ।
ਮਤਲਬ ਕਿ ਅੱਧੀ ਅੱਧੀ ਬਣਾਈ।
ਜੋ ਮਰਜ਼ੀ ਸਮਝ ਲਓ, ਆਪਾਂ ਤਾਂ ਆਪਦਾ ਕੀਤਾ ਕੰਮ ਪੂਰਾ।
ਬਣ ਜਾ।
ਮੈਂ ਤਾਂ ਹੁਣ ਬਸ ਇੱਕ ਗੋਲੀ ਖਾਵਾਂ।
ਤੁਸੀਂ ਨਾਨੀ ਹੋਣਾਂ ਨਾਲ ਗੱਲ ਕਰ ਲਓ। ਮੈਗੀ ਪਾ ਲਈ ਏ, ਹੁਣ ਆਪਾਂ ਖਾਂਦੇ ਹਾਂ ਮੈਗੀ। ਮੈਗੀ ਖਾ ਕੇ ਨਾਲ ਚਾਹ ਪੀ ਕੇ ਵੇਖਦੇ ਹਾਂ ਫਿਰ ਕੀ ਕੁਛ ਕਰਨੇ ਆ। ਆ ਲਓ ਅੰਮਾ ਮੈਗੀ।
ਲਿਆਓ। ਤੁਹਾਡੀ।
ਤੁਸੀਂ ਲੈ ਕੇ ਆਂਦੀ ਪਈ। ਆਪਾਂ ਮਾਂਜਣ ਲੱਗੇ ਹੁਣ ਭਾਂਡੇ, ਨਾਲ ਕਰਦੇ ਹਾਂ ਕਿਚਨ ਦੀ ਸਫਾਈ। ਇੰਨੇ ਸਾਰੇ ਭਾਂਡੇ ਮਾਂਜਣੇ ਹੁਣ ਇਹਨਾਂ ਨੂੰ। ਲੋ ਜੀ, ਆ ਮੁੰਗਰੇ ਆ ਗਏ, ਇਹਦੀ ਕੱਲ੍ਹ ਕੋਈ ਸਬਜ਼ੀ ਜਾਂ ਚਟਨੀ ਦੇਖਦੇ ਹਾਂ। ਦੁੱਧ ਗਰਮ ਕਰਨ ਲੱਗੇ ਹਾਂ। ਜੱਸੀ ਨੇ ਅੱਜ ਪੁਦੀਨੇ ਵਾਲੀ ਚਟਨੀ ਕੁੱਟ ਦਿੱਤੀ ਔਰ ਸਬਜ਼ੀ ਸਾਡੀ ਪਈ ਸੀ। ਅੱਜ ਨਹੀਂ ਅਸੀਂ ਕੁਛ ਵੀ ਬਣਾਵਾਂਗੇ, ਕਿਉਂ ਅੱਜ ਮੇਰੀ ਮੰਮੀ ਦੀ ਥੋੜ੍ਹੀ ਜਿਹੀ ਤਬੀਅਤ ਖਰਾਬ ਹੋਈ ਜਾਂਦੀ ਹੈ, ਹੋ ਗਈ ਹੈ, ਬੁਖਾਰ ਜਿਹਾ ਹੋ ਗਿਆ ਤਾਂ ਕਰਕੇ। ਬਾਕੀ ਆਹ ਵੀ ਕਮਰਾ ਥੋੜ੍ਹਾ ਜਿਹਾ ਸੈੱਟ ਕੀਤਾ ਅੱਜ ਸਵੇਰੇ ਸਵੇਰੇ। ਕੀ ਲੈਂਦੇ ਹੋ? ਆਪਣੀ ਅੱਜ ਆਹ ਡੱਬੀ ਵੀ ਸੁੱਕ ਗਈ ਸੀਗੀ। ਸੋਹਣੀ ਬਣੀ ਵੈਸੇ। ਮੈਂ ਥੱਲੇ ਨਹੀਂ ਰੰਗ ਕੀਤਾ, ਥੱਲੇ ਕਿਹੜਾ ਕਿਸੇ ਨੂੰ ਵੇਖਣਾ। ਉਹ ਪ੍ਰੋਡਕਟ ਦਾ ਕੀ ਕਹਿੰਦੀ ਉਹ?
ਪਤਾ ਨਹੀਂ, ਉਹਨੇ ਕੋਈ ਮੈਸੇਜ ਨਹੀਂ ਕੀਤਾ ਮੈਨੂੰ।
ਉਹ ਕਿ ਚਾਹੀਦੇ ਫਿਰ ਸਾਨੂੰ ਚਾਹੀਦੇ ਨੇ ਹੁਣ ਪ੍ਰੋਡਕਟ।
ਦੁਬਾਰਾ ਮੈਸੇਜ ਉਹਨੂੰ।
ਉਹੀ ਤਾਂ ਫਿਰ ਮੰਗਾਈਏ।
ਅੱਜ ਇੰਨੀ ਗਰਮੀ ਸੀ ਤੇ ਮੈਨੂੰ ਪਸੀਨਾ ਹੀ ਪਸੀਨਾ ਆਇਆ, ਮੈਂ ਦੁਬਾਰਾ ਨਹਾਤੀ ਹਾਂ। ਮੇਰੇ ਹੱਥ ਪੈਰ ਦੁਖਦੇ ਆ, ਦੋ ਵਾਰੀ ਨਹਾਉਣਾ ਪਿਆ ਮੈਨੂੰ ਅੱਜ।
ਚਲ ਥੋੜ੍ਹੀ ਚਾਹ ਧਰ ਦੋ।
ਜ਼ੁਕਾਮ ਹੋ ਗਿਆ, ਸਿਰ ਦੁਖਦਾ ਬਹੁਤ ਜ਼ਿਆਦਾ।
ਸਵੇਰ ਦੀ ਫਰਿੱਜ ਹੀ ਬੰਦ ਪਈ ਹੈ।
ਫਰਿੱਜ ਕਾਹਤੋਂ ਬੰਦ ਕੀਤੀ ਹੈ?
ਫਰਿੱਜ ਇਹ ਲਾਈਟ ਬਹੁਤ ਘੱਟ ਆ ਗਈ ਸੀ, ਫਿਰ ਮੈਂ ਬੰਦ ਕਰਤੀ।
ਥੋੜ੍ਹੀ ਜਿਹੀ ਚਾਹ ਬਣਾਈ ਹੈ, ਸਿਰ ਨਹੀਂ ਹਟਦਾ ਮੇਰਾ। ਮੈਂ ਕਹਿੰਦੀ ਆ ਨਾ ਗੋਲੀ ਖਾਣੀ ਪਵੇ, ਇਹ ਕਹਿੰਦਾ ਆ ਤੈਨੂੰ ਮੈਂ ਗੋਲੀ ਖਵਾ ਕੇ ਹੀ ਸਾਹ ਲੈਣਾ, ਇੰਨਾ ਸਿਰ ਦੁਖਦਾ ਆ। ਨੂੰ ਮਿੱਟੀ ਲਾ ਲਈ ਸੀ, ਕੋਈ ਕੰਮ ਨਿਬੜਿਆ ਸੀ? ਅੱਜ ਤਾਂ ਜਮਾਂ ਹੀ ਨਹੀਂ ਨਿਬੜਿਆ, ਕੋਈ ਕੰਮ ਛੇੜਿਆ ਹੀ ਨਹੀਂ, ਬਸ ਰੋਟੀਆਂ ਬਣਾ ਲਈਆਂ ਤਾਂ ਖਾ ਲਈਆਂ। ਕੱਪੜੇ ਆਉਣ ਵਾਲੇ ਆ ਸੀਣ ਵਾਲੇ, ਮੈਂ ਤਾਂ ਨਹੀਂ ਸੂਟ।
ਹੁਣ ਆਂਦੇ ਨਹੀਂ ਪਏ, ਫਿਰ ਜਦੋਂ ਸਾਰੇ ਆਣਗੇ ਇਕੱਠੇ ਹੀ ਆ ਜਾਣਗੇ।
ਤੇਰਾ ਤਾਂ ਆਰਡਰ ਕੀਤਾ ਹੋਇਆ, ਉਹ ਆਉਣ ਵਾਲਾ, ਫਿਰ ਪੰਜਾਬ ਤੋਂ ਵੀ
ਉਹ ਤਾਂ ਤੁਸੀਂ ਕੱਟ ਦਿਓ, ਉਹਦੇ 'ਚ ਵਧੀਆ ਜਿਹੀ ਨਾ ਲੈਸ਼ ਲੱਗਣੀ ਗ੍ਰੀਨ ਕਲਰ ਦੀ।
ਹਾਂ, ਤੇ ਮੈਂ ਕਹਿੰਦੀ ਆ ਵੀ ਚੱਲ ਉਹ ਆ ਜਾਣ ਤਾਂ ਮੈਂ ਉਹ ਸੀ ਦੇਵਾਂ, ਕਿਉਂ ਮੇਰੇ ਸੂਟ ਦੀ ਇੰਨੀ ਜ਼ਰੂਰੀ ਨਹੀਂ ਹੈਗੀ, ਮੇਰਾ ਸੂਟ ਤਾਂ ਇੰਨੀ ਕੁ ਸਿਪ ਜੇਗਾ। ਤੇ ਉਹ ਹਲੇ ਤੀਕਣ
ਉਹ ਸੂਟ ਆਣਗੇ ਤਾਂ ਆਪਾਂ ਸੀ ਕੇ ਨਾਲ ਹੀ ਲੈ ਕੇ ਜਾਣੇ ਆ ਵਾਪਸ।
ਉਹ ਨਾਲ ਲੈ ਕੇ ਜਾਣੇ ਆ। ਮੈਂ ਉਹ ਉਡੀਕਦੀ, ਮੈਂ ਕਹਿੰਦੀ ਜੇ ਮੈਂ ਇਹ ਕੱਟ ਕੇ ਸੀਣ ਬਹਿ ਗਈ ਤੇ ਫਿਰ ਮੇਰਾ ਸਿਰ ਦੁਖਣ ਲੱਗ ਜਾਣਾ। ਥੱਕ ਜਿਹਾ ਹੋ ਜਾਂਦਾ ਆ। ਤੇ ਚੱਲ ਹੁਣ ਮੈਨੂੰ ਇੰਨੀ ਖਾਸ ਜ਼ਰੂਰਤ ਤਾਂ ਹੈ ਨਹੀਂ ਗੀ ਮੇਰੇ ਸੂਟ ਦੀ, ਮੈਨੂੰ ਤਾਂ ਗਰਮੀਆਂ ਨੂੰ ਹੀ ਚਾਹੀਦਾ, ਤਾਂ ਕਰਕੇ ਮੈਂ ਵਿਚਾਰੀ ਨਹੀਂ ਤਾਂ ਕੱਟ ਕੇ ਸੀ ਲੈਂਦੀ ਸੂਟ ਆਪਦਾ।
ਮਸ਼ੀਨ ਦਾ ਕੰਮ ਤੇ 2-3 ਦਿਨ ਨਹੀਂ ਹੈ, ਜਦੋਂ ਆਏਗਾ ਸਾਰਾ ਇਕੱਠਾ ਹੀ ਆ ਜਾਣਾ।
ਇਕੱਠਾ ਹੀ ਆ ਜਾਣਾ ਹੈ। ਤੇਰਾ ਵੀ ਸੂਟ ਆ ਜਾਣਾ ਸੁੱਖਾ, ਜੱਸੀ ਦਾ ਤਾਂ ਮੈਂ ਰੈਡੀਮੇਡ ਹੀ ਕਰਤਾ ਸੀਗਾ, ਫਿਰ ਮੈਂ ਕਿਹਾ ਨਾ ਸੀਣ ਦਾ ਝੰਜਟ ਰਹੂਗਾ।
ਜੱਸੀ ਦਾ ਤੇ ਰੈਡੀਮੇਡ।
ਮੈਂ ਦੁੱਧ ਚ ਪਾ ਦੇਣ ਲੱਗੀ ਸੀ। ਦੁੱਧ ਵੱਲੋਂ ਹੀ ਗਈ ਸੀ। ਸਬਜ਼ੀ ਆਪਣੀ ਰਾਤ ਵਾਲੀ ਪਈ ਆ, ਸਵੇਰੇ ਕਿਸੇ ਨੇ ਖਾਧੀ ਨਹੀਂ। ਉਹਨੂੰ ਚੱਲੀ ਸੀ ਮੈਂ ਕਿਹਾ।
ਨਹੀਂ, ਉਹ ਮੇਰੇ ਬਲੂਟੁੱਥ ਕੰਨ 'ਚ ਲੱਗਾ ਹੋਇਆ ਸੀ, ਉਹ ਸੀਟੀਆਂ ਮਾਰਨ ਲੱਗ ਗਿਆ। ਮੈਨੂੰ ਲੱਗਾ ਇਹ ਤਾਂ ਬਾਹਰ ਹੈ। ਡੈਡ ਨਹੀਂ ਹੋਇਆ, ਉਹ ਆਪਾਂ ਵੀਡੀਓ ਬਣਾਉਂਦੇ ਸੀ ਤਾਂ ਕਰਕੇ।
ਉਹ ਲੱਗਾ ਰਹਿ ਗਿਆ।
ਮੇਰਾ ਕੰਨ।
ਮੈਂ ਕਿਹਾ ਕਿਤੇ ਅੰਦਰੋਂ ਅੰਦਰ ਚੱਲੀ।
ਨਹੀਂ, ਨਹੀਂ। ਇਹਦੇ ਵਿੱਚੋਂ ਆਉਂਦੀ ਵੀ ਸੀ ਛੋਟੀ ਜਿਹੀ ਆਵਾਜ਼, ਤਿੱਖੀ।
ਤਿੱਖੀ ਜਿਹੀ ਆਵਾਜ਼ ਆ। ਤੁਸੀਂ ਅੱਜ ਮੇਰੇ ਮਗਰੋਂ ਕੀ ਕੁਛ ਕੀਤਾ?
ਝਾੜੂ ਪੋਚਾ।
ਬਸ?
ਝਾੜੂ ਪੋਚਾ, ਭਾਂਡੇ, ਇੱਕ ਉਹ ਡੱਬੀ ਦੀ ਤਿਆਰ ਕੀਤੀ, ਬਸ ਹੋਰ ਕੋਈ ਕੰਮ ਹੀ ਨਹੀਂ ਹੈਗਾ ਸੀ।
ਕੋਈ ਨਹੀਂ, ਆ ਇੱਕ ਦੋ ਦਿਨ ਹੈਗੇ, ਫਿਰ ਅਸੀਂ ਹੋ ਜਾਣਾ ਬਿਜ਼ੀ।
ਬਿਜ਼ੀ ਹੋਰ। ਪਹਿਲਾਂ ਤਾਂ ਡੈਡੀ ਜਿਹੜੇ ਆਣਗੇ, ਉਹ ਸਾਰੇ ਕੱਪੜੇ ਧੋਣੇ ਇੱਕ ਦਿਨ।
ਹਾਂ।
ਫਿਰ ਸਾਰੇ ਕੱਪੜੇ ਕੱਟਣੇ ਨੇ, ਫਿਰ ਸੀਨੇ ਨੇ, ਫਿਰ ਅਸੀਂ ਆਪਦਾ ਬੈਗ ਪੈਕ ਕਰਨੇ ਨੇ। ਪਹਿਲਾਂ ਤਾਂ ਮਨਪ੍ਰੀਤ ਦੇ ਬਰਥਡੇ ਦਾ ਵੇਖਣਾ।
ਉਹਨੇ ਆਪਦੇ ਬਰਥਡੇ ਦੀ ਡਿਮਾਂਡ ਹੀ ਬੜੀ ਵੱਡੀ ਰੱਖੀ ਆ। ਮੈਨੂੰ ਸਮਝ ਨਹੀਂ ਆਉਂਦੀ ਕੀ ਕਰਾਂ।
ਦੇਖਦੇ ਹਾਂ।